ਕੰਗਨਾ ਰਣੌਤ ਦੀ ਫਿਲਮ ਐਮਰਜੈਂਸੀ ਤੇ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੇ ਸਵਾਲ ਚੁੱਕੇ ਹਨ। ਰਾਜਾ ਵੜਿੰਗ ਨੇ ਕਿਹਾ ਕਿ ਫਿਲਮ ਐਮਰਜੈਂਸੀ 'ਚ ਤੱਥਾਂ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ ਹੈ ਤੇ ਫਿਲਮ ਨੂੰ ਚਲਾਉਣ ਲਈ ਮਸਾਲਾ ਪਾਇਆ ਗਿਆ ਹੈ। ਇਸੇ ਤਰ੍ਹਾਂ ਦੀ ਪਹਿਲਾਂ ਉੜਦਾ ਪੰਜਾਬ ਫਿਲਮ ਬਣਾਈ ਗਈ ਸੀ। ਰਾਜਾ ਵੜਿੰਗ ਨੇ ਕਿਹਾ ਕਿ ਸੈਂਸਰ ਬੋਰਡ ਤੇ ਸਰਕਾਰ ਨੂੰ ਇਸ ਤਰ੍ਹਾਂ ਦੀਆਂ ਫਿਲਮਾਂ ਤੇ ਨਜ਼ਰ ਰੱਖਣੀ ਚਾਹੀਦੀ ਹੈ। ਇਸ ਤਰ੍ਹਾਂ ਦੀਆਂ ਫਿਲਮਾਂ ਨਾਲ ਦੇਸ਼ ਭਰ ਦੇ ਭਾਈਚਾਰੇ ਦਾ ਮਾਹੌਲ ਖਰਾਬ ਹੁੰਦਾ ਹੈ ਤੇ ਫਿਲਮਾਂ 'ਚ ਦਿਖਾਏ ਗਏ ਦ੍ਰਿਸ਼ ਸੱਚਾਈ ਤੋਂ ਪਰਾਂ ਹੁੰਦੇ ਹਨ।
ਸੋ ਗੱਲ ਇਹ ਹੈ ਜੀ, ਪਹਿਲੀ ਗੱਲ ਤਾਂ ਇਹ ਜਿਹੜੀਆਂ ਫਿਲਮਸ ਬਣਾਈਆਂ ਜਾ ਰਹੀਆਂ, ਇਹ ਟੋਟਲ ਏਜੰਡਾ ਜਿਹੜਾ ਬੀਜੇਪੀ ਦਾ ਏਜੰਡਾ ਹੈਗਾ। ਇਹ ਜਾਣ ਬੁੱਝ ਕੇ scripted story by Prime Minister office, ਉੱਥੋਂ ਸਕ੍ਰਿਪਟਡ ਸਟੋਰੀ ਆਉਂਦੀ ਹੈ, ਫਿਰ ਜਾਣ ਬੁੱਝ ਕੇ ਉਸ ਸਟੋਰੀ ਨੂੰ ਇੰਪਲੀਮੈਂਟ ਕਰਕੇ ਫਿਲਮ ਬਣਾਈ ਜਾਂਦੀ ਹੈ ਤੇ ਜਾਣ ਬੁੱਝ ਕੇ ਕਾਂਗਰਸ ਪਾਰਟੀ ਨੂੰ ਜਾਂ ਕਾਂਗਰਸ ਪਾਰਟੀ ਦੇ ਲੀਡਰ ਸਾਹਿਬਾਨਾਂ ਨੂੰ, ਐਸੋਸੀਏਟ ਜਿਹੜੇ ਸਾਡੇ ਨਾਲ ਹੈ, ਉਹਨਾਂ ਬਾਰੇ ਇਹ ਕਹਾਣੀਆਂ ਚਲਾਈਆਂ ਜਾਂਦੀਆਂ। ਅਸੀਂ ਤਾਂ ਪਹਿਲਾਂ ਹੀ ਕਹਿੰਦੇ ਹਾਂ ਕਿ ਫਿਲਮ ਜਿਹੜੀ ਵੀ ਬਣਦੀ ਹੈ, ਉਹਦੇ 'ਚ ਤਾਂ ਮਸਾਲਾ ਪਾਇਆ ਜਾਂਦਾ ਸੋ that ਲੋਕ ਵੇਖਣ। ਇਹੋ ਜਿਹੀਆਂ ਮੂਵੀਜ਼ ਜਿਹੜੀਆਂ ਆਉਂਦੀਆਂ, ਇਹਦੇ ਨਾਲ ਲੋਕਾਂ 'ਚ ਮੈਨੂੰ ਲੱਗਦਾ ਹੈ ਕਿ ਮਾਹੌਲ ਖਰਾਬ ਹੁੰਦਾ ਹੈ ਦੇਸ਼ ਦਾ, ਆਪਸ 'ਚ ਨਫ਼ਰਤ ਵੱਧਦੀ ਹੈ, ਜਿਹਦਾ ਕੋਈ ਸਮਾਜ ਨੂੰ, ਸਿਸਟਮ ਨੂੰ ਫਾਇਦਾ ਨਹੀਂ ਹੁੰਦਾ। ਸੈਂਸਰ ਬੋਰਡ ਨੂੰ ਇਹਦੇ ਵੱਲ ਗੌਰ ਫਰਮਾਉਣਾ ਚਾਹੀਦਾ ਹੈ ਔਰ ਕੇਂਦਰ ਸਰਕਾਰ ਨੂੰ ਵੀ, ਕਿਉਂਕਿ ਅਗਰ ਦੇਸ਼ ਦੇ ਅੰਦਰ ਇਸ ਤਰ੍ਹਾਂ ਦਾ ਨਫ਼ਰਤ ਦਾ ਮਾਹੌਲ ਹੋਏਗਾ ਤਾਂ ਫਿਰ ਇਹ ਦੇਸ਼ ਚੱਲ ਨਹੀਂ ਪਾਏਗਾ। ਦੇਸ਼ ਦੇ ਵਿੱਚ ਬਹੁਤ ਸਾਰੀਆਂ ਜਾਤਾਂ ਦੇ ਲੋਕ, ਬਹੁਤ ਸਾਰੇ ਧਰਮਾਂ ਦੇ ਲੋਕ, ਬਹੁਤ ਸਾਰੀਆਂ ਪਾਰਟੀਆਂ ਨਾਲ ਤਾਲੁਕਾਤ ਰੱਖਣ ਵਾਲੇ। ਹੁਣ ਕੱਲ੍ਹ ਨੂੰ ਮੋਦੀ ਸਾਹਿਬ ਤੋਂ ਬਾਅਦ ਕੋਈ ਮੋਦੀ ਸਾਹਿਬ ਦੀ ਇੱਕ ਮੂਵੀ ਬਣਾ ਦੇ ਐਂਡ ਦੇਸ਼ ਦੇ ਪ੍ਰਾਈਮ ਮਿਨਿਸਟਰ ਦੀ ਮੂਵੀ ਬਣਾਉਣੀ, ਬਹੁਤ ਸਾਰੇ ਲੋਕ ਕਿਸੇ ਤੋਂ ਪ੍ਰਭਾਵਿਤ ਹੁੰਦੇ ਆ, ਕਿਸੇ ਤੋਂ ਨਹੀਂ ਹੁੰਦੇ, ਪਰ ਸਕ੍ਰਿਪਟਡ ਸਟੋਰੀ ਬਣਾ ਕੇ ਤੁਸੀਂ ਅਗਰ ਇਸ ਤਰ੍ਹਾਂ ਕਰੋਗੇ, ਮੈਨੂੰ ਲੱਗਦਾ ਇਹ ਗੱਲ ਚੰਗੀ ਨਹੀਂ ਹੈ, ਚਾਹੇ ਉਹ ਪ੍ਰਾਈਮ ਮਿਨਿਸਟਰ ਕਿਸੇ ਵੀ ਪਾਰਟੀ ਦਾ ਹੋਵੇ। ਸੋ ਬਾਕੀ ਕੰਗਣਾ ਜੀ ਤਾਂ she is poplar, ਇਸ ਤਰ੍ਹਾਂ ਦੀਆਂ ਗੱਲਾਂ ਕਰਨ ਚੋਂ ਤਾਂ ਉਹਨਾਂ ਨੂੰ ਤਾਂ ਪੰਜਾਬ ਦੇ ਕਿਸਾਨਾਂ ਤੇ ਵੀ ਵਿਸ਼ਵਾਸ ਨਹੀਂ, ਪੰਜਾਬ ਦੇ ਲੋਕਾਂ ਤੇ ਵੀ ਵਿਸ਼ਵਾਸ ਨਹੀਂ।
ਪੰਜਾਬ ਵਿੱਚ ਮੌਸਮ ਵਿਗੜਨ ਵਾਲਾ ਹੈ, ਮੀਂਹ ਪੈਣ ਦੀ ਸੰਭਾਵਨਾ ਹੈ। ਇਸ ਦੌਰਾਨ ਮੌਸਮ ਵਿਭਾਗ ਵੱਲੋਂ ਚੇਤਾਵਨੀ ਜਾਰੀ ਕੀਤੀ ਗਈ ਹੈ। ਮੌਸਮ ਵਿਭਾਗ ਦੇ ਮੁਤਾਬਕ ਗੁਆਂਢੀ ਸੂਬਿਆਂ ਸਣੇ ਪੰਜਾਬ 'ਚ 18 ਤੋਂ ਲੈ ਕੇ 20 ਜਨਵਰੀ ਤੱਕ ਇੱਕ ਨਵੀਂ ਪੱਛਮੀ ਗੜਬੜੀ ਸਰਗਰਮ ਹੋਣ ਵਾਲੀ ਹੈ, ਜਿਸ ਕਾਰਨ 21 ਤੋਂ ਲੈ ਕੇ 23 ਤਰੀਕ ਦੌਰਾਨ ਮੀਂਹ ਪੈਣ ਦੀ ਸੰਭਾਵਨਾ ਹੈ। ਹਾਲਾਂਕਿ ਮੌਸਮ ਵਿਭਾਗ ਦਾ ਕਹਿਣਾ ਹੈ ਕਿ 26 ਜਨਵਰੀ, ਮਤਲਬ ਕਿ ਗਣਤੰਤਰ ਦਿਹਾੜੇ ਵਾਲੇ ਦਿਨ, ਅਸਮਾਨ ਸਾਫ਼ ਰਹਿਣ ਦੀ ਉਮੀਦ ਹੈ। ਪੰਜਾਬ ਵਿੱਚ ਠੰਡ ਨੇ ਇਸ ਸਮੇਂ ਪੂਰਾ ਕਹਿਰ ਰੱਖਿਆ ਹੈ ਅਤੇ ਮੌਸਮ ਵਿਭਾਗ ਵੱਲੋਂ ਧੁੰਦ ਨੂੰ ਲੈ ਕੇ ਵੀ ਔਰੇਂਜ ਅਲਰਟ ਜਾਰੀ ਕਰ ਦਿੱਤਾ ਗਿਆ ਹੈ ਅਤੇ ਹੁਣ ਪੰਜਾਬ ਵਿੱਚ ਮੌਸਮ ਵਿਗੜਨ ਵਾਲਾ ਹੈ, ਮੀਂਹ ਪੈਣ ਦੀ ਸੰਭਾਵਨਾ ਹੈ। ਇਸ ਸੰਬੰਧੀ ਮੌਸਮ ਵਿਭਾਗ ਵੱਲੋਂ ਚੇਤਾਵਨੀ ਵੀ ਜਾਰੀ ਕਰ ਦਿੱਤੀ ਗਈ ਹੈ। ਮੌਸਮ ਵਿਭਾਗ ਦੇ ਮੁਤਾਬਕ ਗੁਆਂਢੀ ਸੂਬਿਆਂ ਸਣੇ ਪੰਜਾਬ ਵਿੱਚ 18 ਤੋਂ ਲੈ ਕੇ 20 ਜਨਵਰੀ ਤੱਕ ਇੱਕ ਨਵੀਂ ਪੱਛਮੀ ਗੜਬੜੀ ਮੁੜ ਬਣ ਰਹੀ ਹੈ। ਪੰਜਾਬ ਵਿੱਚ ਜਲਦ ਹੀ ਮੁੜ ਇੱਕ ਹੋਰ ਜ਼ਿਮਨੀ ਚੋਣ ਹੋਣ ਜਾ ਰਹੀ ਹੈ। ਪੰਜਾਬ ਵਿਧਾਨ ਸਭਾ ਨੇ ਇਸ ਸੰਬੰਧੀ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਹੈ। ਲੁਧਿਆਣਾ ਪੱਛਮੀ ਹਲਕੇ ਤੋਂ ਵਿਧਾਨ ਸਭਾ ਦੀ 6 ਮਹੀਨਿਆਂ 'ਚ 10 ਜੁਲਾਈ ਤੋਂ ਪਹਿਲਾਂ ਮੁੜ ਚੋਣ ਕਰਵਾਉਣ ਦਾ ਨੋਟੀਫਿਕੇਸ਼ਨ ਜਾਰੀ ਹੋਇਆ। ਦੱਸ ਦਈਏ ਕਿ ਲੁਧਿਆਣਾ ਪੱਛਮੀ ਵਿਧਾਨ ਸਭਾ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਗੁਰਪ੍ਰੀਤ ਗੋਗੀ ਦਾ ਪਿਛਲੇ ਦਿਨੀ ਦੇਹਾਂਤ ਹੋ ਗਿਆ ਸੀ। ਇਸ ਪਿੱਛੋਂ 11 ਜਨਵਰੀ ਤੋਂ ਇਹ ਵਿਧਾਨ ਸਭਾ ਸੀਟ ਖਾਲੀ ਹੈ। ਪੰਜਾਬ ਵਿਧਾਨ ਸਭਾ ਦੇ ਲੁਧਿਆਣਾ ਪੱਛਮੀ ਸੀਟ ਨੂੰ ਖਾਲੀ ਐਲਾਨ ਕਰ ਦਿੱਤਾ ਗਿਆ ਹੈ। ਵਿਧਾਨ ਸਭਾ ਗੁਰਪ੍ਰੀਤ ਗੋਗੀ ਦੇ ਦੇਹਾਂਤ ਤੋਂ ਬਾਅਦ ਇਹ ਸੀਟ ਖਾਲੀ ਹੈ। ਇਸ ਸੰਬੰਧੀ ਇਹ ਸੂਚਨਾ ਜਾਰੀ ਕਰ ਦਿੱਤੀ ਗਈ ਹੈ। ਇਸ ਦੇ ਨਾਲ ਹੀ ਚੋਣ ਕਮਿਸ਼ਨ ਨੂੰ ਵੀ ਇਸ ਦੀ ਜਾਣਕਾਰੀ ਦੇ ਦਿੱਤੀ ਗਈ ਹੈ। ਦੱਸ ਦਈਏ ਕਿ ਲੁਧਿਆਣਾ ਪੱਛਮੀ ਵਿਧਾਨ ਸਭਾ ਸੀਟ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਗੁਰਪ੍ਰੀਤ ਗੋਗੀ ਦੀ ਪਿਛਲੇ ਸ਼ੁੱਕਰਵਾਰ ਨੂੰ ਗੋਲੀ ਲੱਗਣ ਤੋਂ ਬਾਅਦ ਮੌਤ ਹੋ ਗਈ ਸੀ। ਇਹ ਘਟਨਾ ਉਦੋਂ ਵਾਪਰੀ ਜਦੋਂ ਉਹ ਆਪਣਾ ਰਿਵਾਲਵਰ ਸਾਫ਼ ਕਰ ਰਹੇ ਸਨ। ਇਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਵਿੱਚ ਲਿਜਾਇਆ ਗਿਆ ਸੀ, ਜਿੱਥੇ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਸੀ। ਅਤੇ ਹੁਣ ਪੰਜਾਬ ਵਿੱਚ ਜਲਦ ਹੀ ਮੁੜ ਜਿਮਨੀ ਚੋਣ ਹੋਣ ਜਾ ਰਹੀ ਹੈ। ਵਿਧਾਨ ਸਭਾ ਨੇ ਇਸ ਸੰਬੰਧੀ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ ਹੈ। ਲੁਧਿਆਣਾ ਪੱਛਮੀ ਹਲਕੇ ਤੋਂ ਵਿਧਾਨ ਸਭਾ ਸੀਟ ਦੀ 6 ਮਹੀਨਿਆਂ 'ਚ 10 ਜੁਲਾਈ ਤੋਂ ਪਹਿਲਾਂ ਮੁੜ ਚੋਣ ਕਰਵਾਉਣ ਦਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਦੇ ਹੱਕ ਵਿੱਚ ਰੋਡ ਸ਼ੋਅ ਕਰ ਰਹੇ ਹਨ ਅਤੇ ਲੋਕਾਂ ਨੂੰ ਆਪ ਉਮੀਦਵਾਰ ਨੂੰ ਭਾਰੀ ਵੋਟਾਂ ਨਾਲ ਜਿਤਾਉਣ ਦੀ ਅਪੀਲ ਕੀਤੀ। ਇਕੱਠ ਨੂੰ ਸੰਬੋਧਨ ਕਰਦਿਆਂ ਸੀਐਮ ਭਗਵੰਤ ਮਾਨ ਨੇ ਵੋਟਰਾਂ ਨੂੰ ਅਪੀਲ ਕੀਤੀ ਹੈ ਕਿ ਆਪ ਦੀ ਸ਼ਾਨਦਾਰ ਜਿੱਤ ਯਕੀਨੀ ਬਣਾ ਕੇ 5 ਫਰਵਰੀ ਨੂੰ ਦਿੱਲੀ ਲਈ ਇਤਿਹਾਸਕ ਦਿਨ ਬਣਾਓ। ਮਾਨ ਨੇ ਕਿਹਾ ਕਿ ਦਿੱਲੀ ਇਤਿਹਾਸ ਲਿਖਣ ਲਈ ਤਿਆਰ ਹੈ। ਸੀਐਮ ਭਗਵੰਤ ਮਾਨ ਨੇ ਕਿਹਾ ਕਿ ਵੋਟਾਂ ਪਾ ਕੇ ਦਿੱਲੀ ਵਿੱਚ ਆਮ ਆਦਮੀ ਪਾਰਟੀ ਦੀ ਫੇਰ ਸਰਕਾਰ ਬਣਾ ਦਿਓ।
हम काम की राजनीति करते हैं। अरविंद केजरीवाल जी अफसर थे, इनकम टैक्स के कमिश्नर थे, उनकी पत्नी भी इनकम टैक्स की कमिश्नर थी। चाहते तो बहुत पैसे कमा सकते थे, लेकिन उन्होंने वो कुर्सी छोड़कर देश के लोगों के हित में ईमानदार राजनीति का रास्ता चुना। उसके लिए उनको बहुत यातनाएं झेलनी पड़ी, जेल भी जाना पड़ा। हर रोज गालियां मिलती हैं उनको, हर रोज विपक्ष वाले गालियां देते हैं, ये कौन आ गया, ये तो बहुत पता नहीं क्या है, ये है वो है, क्योंकि उनकी कुर्सियों के लिए खतरा बन गया वो, इसीलिए हो रहा है वो। अगर वो इनकम टैक्स का कमिश्नर रहता कोई प्रॉब्लम नहीं थी। मैं भी उसी टीवी पर जब मैं शो करता था कॉमेडी का तो कहते थे भगवंत मान कमाल कॉमेडी किंग। अब जब मैं आता हूं, नहीं नहीं नहीं, ये तो बंदा चंगा नहीं है, अभी बंदा चंगा दिखा, क्योंकि उनकी कुर्सियों को खतरा हो गया। सो पंजाब में 2.75 साल हो गए सरकार बने हुए, 90% पंजाब के लोगों को बिजली बिल्कुल मुफ्त है। भाई साहब फोन करके पूछ लेना, आपके रिश्तेदार होंगे वहां पे, पठानकोट से आया लड़का। और मोहल्ला क्लिनिक बन गए, क्योंकि आपके यहां पहले बन गए तो हमने वहां भी ले गए। जोत से जोत जगती है, दिए से दिया जगता है, तो अस्पताल बना दिए, शानदार सरकारी स्कूल बन रहे हैं। हमने एक नई स्कीम निकाली है, उसका नाम है एसएसएफ, सड़क सुरक्षा फोर्स। हमने एक नई पुलिस बना दी, उनको शानदार गाड़ियां दे दी, उनको फर्स्ट एड का सामान दे दिया, उनको स्ट्रेचर दे दिए, उनको दवाइयां दे दी, ट्रेनिंग दे दी। ये अभी फरवरी में लॉन्च हुई थी पिछले साल, अभी एक साल हुआ नहीं है। एक साल में उन्होंने कम से कम 1500 से ज्यादा जानें बचा दी हैं भाई साहब, 1500 से ज्यादा। मतलब 5 मिनट में, 6 मिनट में वो चले जाते हैं और सीधा किसी भी अस्पताल में ले जाओ, गवर्नमेंट का ऑर्डर है, जो अस्पताल नजदीक है ले जाके वहां इलाज कराओ, पैसे बाद में देखेंगे, जान पहले देखेंगे आदमी की। तो ऐसा काम क्यों हो रहा है? क्योंकि नीयत साफ है, क्योंकि हम करप्शन करने नहीं आए, हम पैसे कमाने नहीं आए इस राजनीति में। आप लोग केजरीवाल को दिल से प्यार करते हो, केजरीवाल आपको दिल से प्यार करता है, अपना छोटा बड़ा भाई कहता है दिल्ली वालों का। हुकूमत वो करते हैं जिनका दिलों पर राज होता है, यूं कहने को तो मुर्गे के सर पे भी ताज होता है। तो दिलों पर राज आपके केजरीवाल करता है और आप केजरीवाल के दिल पर राज करते हैं, यही बस फंडा है। बाकी जो दूसरे हैं वो तो गाली गलोच वाले हैं भाई साहब, वो तो गाली गलोच वाले हैं, इसको गाली दे दो, इसको गाली दे दो, ये समाज अच्छा नहीं, ये अच्छा नहीं, वो अच्छा नहीं। वो तो गाली गलोच वाले हैं, उनके पास कोई मुद्दा नहीं है। पत्रकार कल मुझे पूछ रहे थे, राहुल गांधी ने ये कहा है कि ये ऐसे हो गया तो ये ऐसे। मैंने कहा कितनी सीटें हैं राहुल गांधी की दिल्ली में? 15 में कितनी थी? 0। तो कांग्रेस के लिए एक अच्छी खबर मैं दे रहा हूं कि वो अपना रिकॉर्ड मेंटेन कर रहे हैं, उनको कोई घाटा नहीं पड़ रहा, वो जीरो भी रहेंगे इस बार भी, उनको कोई खतरा नहीं है। मतलब माइनस में जा नहीं सकते, ऊपर आ नहीं सकते, यहीं रहेंगे बस। तो मैं ये कहना चाहता हूं कि ये जो नफरत फैलाने वाले हैं उनको आप सबक सिखाइए 5 तारीख को। लंबे सफर को मीलों में मत बांटिए। पार्लियामेंट में बोला था मैंने जब एमपी था कि लंबे सफर को मीलों में मत बांटिए, कौम को कबीलों में मत बांटिए। एक बहता दरिया है मेरा भारत देश, इसको नदियों और झीलों में मत बांटिए। बड़ा खूबसूरत देश है हमारा, अलग अलग किस्म के फूल हैं, एक गुलदस्ता है और गुलदस्ता वही अच्छा लगता है जिसमें अलग अलग किस्म के फूल हों, अलग अलग रंग के फूल हों, अलग अलग सुगंधी, हर फूल की सुगंधी। एक ही रंग के फूल एक गुलदस्ते में हों तो आप ज्यादा देर उस गुलदस्ते को देख नहीं पाओगे। यही हमारा कल्चर है। पंजाबी, हरियाणवी, कर्नाटका वाले, बंगाल वाले, सब मिलके रहते हैं हम। हमारी रामनवमी, हमारे दशहरे, दिवालियां, हमारे गुरपुरब, हमारी हनुमान जयंतियां, हमारे श्री गुरु रविदास जी का कोई प्रकाश पुरब, हमारे सब सांझे में मनाते हैं, सब लोग मिलके मनाते हैं। लेकिन यही हैं जो बांटते हैं। वो है ना एक राहत इंदौरी का शेर कि सरहद पर तनाव है क्या, सरहद पर तनाव है क्या, पता करो देश में चुनाव है क्या। जब जब चुनाव आता है तो पाकिस्तान पता नहीं क्यों याद आ जाता है इनको। हमने क्या लेना यार उस देश से, वो हमारे आसपास भी नहीं है। इधर चुनाव होता है, कहते पाकिस्तान में टमाटर 150 रुपए किलो हो गया, यहां कितना है ये तो बता दो ना। तो ये सिर्फ नफरत की राजनीति करते हैं, डराने की राजनीति करते हैं। आम आदमी पार्टी काम की राजनीति करती है। और 5 तारीख को जब जाओगे सुबह सुबह भगवान का नाम लेकर नहा धोकर जब जाओगे अपने पोलिंग बूथ पर, तो जाते ही प्रवेश रतन की फोटो लगी होगी वहां ईवीएम में, और साथ में झाड़ू का चुनाव चिन्ह होगा, वो दबा देना। बाकी और बटन और फोटो की तरफ देखने की कोशिश मत करना, आंखों में काला मोतिया भी उतर सकता है भाई साहब, इतना भ्रष्टाचार किया है इन्होंने।
ਸੋ ਗੱਲ ਇਹ ਹੈ ਜੀ, ਪਹਿਲੀ ਗੱਲ ਤਾਂ ਇਹ ਜਿਹੜੀਆਂ ਫਿਲਮਸ ਬਣਾਈਆਂ ਜਾ ਰਹੀਆਂ, ਇਹ ਟੋਟਲ ਏਜੰਡਾ ਜਿਹੜਾ ਬੀਜੇਪੀ ਦਾ ਏਜੰਡਾ ਹੈਗਾ। ਇਹ ਜਾਣ ਬੁੱਝ ਕੇ scripted story by Prime Minister Office, ਉੱਥੋਂ ਸਕ੍ਰਿਪਟਡ ਸਟੋਰੀ ਆਉਂਦੀ ਹੈ, ਫਿਰ ਜਾਣ ਬੁੱਝ ਕੇ ਉਸ ਸਟੋਰੀ ਨੂੰ ਇੰਪਲੀਮੈਂਟ ਕਰਕੇ ਫਿਲਮ ਬਣਾਈ ਜਾਂਦੀ ਹੈ ਤੇ ਜਾਣ ਬੁੱਝ ਕੇ ਕਾਂਗਰਸ ਪਾਰਟੀ ਨੂੰ ਜਾਂ ਕਾਂਗਰਸ ਪਾਰਟੀ ਦੇ ਲੀਡਰ ਸਾਹਿਬਾਨਾਂ ਨੂੰ, ਐਸੋਸੀਏਟ ਜਿਹੜੇ ਸਾਡੇ ਨਾਲ ਹੈ, ਉਹਨਾਂ ਬਾਰੇ ਇਹ ਕਹਾਣੀਆਂ ਚਲਾਈਆਂ ਜਾਂਦੀਆਂ। ਅਸੀਂ ਤਾਂ ਪਹਿਲਾਂ ਹੀ ਕਹਿੰਦੇ ਹਾਂ ਕਿ ਫਿਲਮ ਜਿਹੜੀ ਵੀ ਬਣਦੀ ਹੈ, ਉਹਦੇ 'ਚ ਤਾਂ ਮਸਾਲਾ ਪਾਇਆ ਜਾਂਦਾ ਸੋ that ਲੋਕ ਵੇਖਣ। ਇਹੋ ਜਿਹੀਆਂ ਮੂਵੀਜ਼ ਜਿਹੜੀਆਂ ਆਉਂਦੀਆਂ, ਇਹਦੇ ਨਾਲ ਲੋਕਾਂ 'ਚ ਮੈਨੂੰ ਲੱਗਦਾ ਹੈ ਕਿ ਮਾਹੌਲ ਖਰਾਬ ਹੁੰਦਾ ਹੈ ਦੇਸ਼ ਦਾ, ਆਪਸ 'ਚ ਨਫ਼ਰਤ ਵੱਧਦੀ ਹੈ, ਜਿਹਦਾ ਕੋਈ ਸਮਾਜ ਨੂੰ, ਸਿਸਟਮ ਨੂੰ ਫਾਇਦਾ ਨਹੀਂ ਹੁੰਦਾ। ਸੈਂਸਰ ਬੋਰਡ ਨੂੰ ਇਹਦੇ ਵੱਲ ਗੌਰ ਫਰਮਾਉਣਾ ਚਾਹੀਦਾ ਹੈ ਔਰ ਕੇਂਦਰ ਸਰਕਾਰ ਨੂੰ ਵੀ, ਕਿਉਂਕਿ ਅਗਰ ਦੇਸ਼ ਦੇ ਅੰਦਰ ਇਸ ਤਰ੍ਹਾਂ ਦਾ ਨਫ਼ਰਤ ਦਾ ਮਾਹੌਲ ਹੋਏਗਾ ਤਾਂ ਫਿਰ ਇਹ ਦੇਸ਼ ਚੱਲ ਨਹੀਂ ਪਾਏਗਾ। ਦੇਸ਼ ਦੇ ਵਿੱਚ ਬਹੁਤ ਸਾਰੀਆਂ ਜਾਤਾਂ ਦੇ ਲੋਕ, ਬਹੁਤ ਸਾਰੇ ਧਰਮਾਂ ਦੇ ਲੋਕ, ਬਹੁਤ ਸਾਰੀਆਂ ਪਾਰਟੀਆਂ ਨਾਲ ਤਾਲੁਕਾਤ ਰੱਖਣ ਵਾਲੇ। ਹੁਣ ਕੱਲ ਨੂੰ ਮੋਦੀ ਸਾਹਿਬ ਤੋਂ ਬਾਅਦ ਕੋਈ ਮੋਦੀ ਸਾਹਿਬ ਦੀ ਇੱਕ ਮੂਵੀ ਬਣਾ ਦੇ ਐਂਡ ਦੇਸ਼ ਦੇ ਪ੍ਰਾਈਮ ਮਿਨਿਸਟਰ ਦੀ ਮੂਵੀ ਬਣਾਉਣੀ, ਬਹੁਤ ਸਾਰੇ ਲੋਕ ਕਿਸੇ ਤੋਂ ਪ੍ਰਭਾਵਿਤ ਹੁੰਦੇ ਆ, ਕਿਸੇ ਤੋਂ ਨਹੀਂ ਹੁੰਦੇ, ਪਰ ਸਕ੍ਰਿਪਟਡ ਸਟੋਰੀ ਬਣਾ ਕੇ ਤੁਸੀਂ ਅਗਰ ਇਸ ਤਰ੍ਹਾਂ ਕਰੋਗੇ, ਮੈਨੂੰ ਲੱਗਦਾ ਇਹ ਗੱਲ ਚੰਗੀ ਨਹੀਂ ਹੈ, ਚਾਹੇ ਉਹ ਪ੍ਰਾਈਮ ਮਿਨਿਸਟਰ ਕਿਸੇ ਵੀ ਪਾਰਟੀ ਦਾ ਹੋਵੇ। ਸੋ ਬਾਕੀ ਕੰਗਣਾ ਜੀ ਤਾਂ she is poplar, ਇਸ ਤਰ੍ਹਾਂ ਦੀਆਂ ਗੱਲਾਂ ਕਰਨ ਚੋਂ ਤਾਂ ਉਹਨਾਂ ਨੂੰ ਤਾਂ ਪੰਜਾਬ ਦੇ ਕਿਸਾਨਾਂ ਤੇ ਵੀ ਵਿਸ਼ਵਾਸ ਨਹੀਂ, ਪੰਜਾਬ ਦੇ ਲੋਕਾਂ ਤੇ ਵੀ ਵਿਸ਼ਵਾਸ ਨਹੀਂ। ਸੋ ਕਈ ਲੋਕ ਲਾਈਮਲਾਈਟ 'ਚ ਰਹਿਣ ਦੀ ਆਦਤ ਹੁੰਦੀ ਹੈ। ਸੋ ਬਿਲਕੁਲ ਇਹਦੇ ਤੇ ਇਹਨਾਂ ਨੂੰ ਕੋਈ ਨਾ ਕੋਈ ਇਤਰਾਜ਼ ਕਰਨਾ ਚਾਹੀਦਾ ਸੀ। ਗਲਤ ਸਟੋਰੀ ਪ੍ਰਾਈਮ ਮਿਨਿਸਟਰ ਦੀ ਨਹੀਂ ਦਿਖਾ ਸਕਦਾ, ਉਹ ਫਿਲਮਾਂ ਤਾਂ ਬਣਦੀਆਂ ਰਹਿੰਦੀਆਂ ਜੀ। ਗਲਤ ਸਟੋਰੀ ਕਿਸੇ ਵਿਅਕਤੀ ਵਿਸ਼ੇਸ਼ ਦੀ ਆਮ ਗੱਲ ਕਰਦੇ ਹੋ ਤਾਂ ਠੀਕ ਹੈ, ਲੇਕਿਨ ਕਿਸੇ ਪ੍ਰਾਈਮ ਮਿਨਿਸਟਰ ਰਹੇ ਬੰਦੇ ਦੀ ਤੁਸੀਂ ਇਸ ਤਰ੍ਹਾਂ ਕਰੋ ਤਾਂ ਮਾੜੀ ਗੱਲ ਹੈ।
ਸਰ, ਖਨੌਰੀ ਬਾਰਡਰ ਤੇ 111 ਕਿਸਾਨ ਜਿਹੜੇ ਮਰਨ ਵਰਤ ਤੇ ਬੈਠੇ ਨੇ, ਪਹਿਲਾਂ ਡੱਲੇਵਾਲ ਸਾਹਿਬ ਵੀ ਬੈਠੇ ਸੀਗੇ, ਉਹਦੇ ਬਾਰੇ ਤੁਸੀਂ ਕੀ ਕਹਿਣਾ?
ਰਾਜਾ ਜੀ, ਅੱਜ 307,
ਹਾਂਜੀ, ਇਹ ਨੌਬਤ ਆਉਣੀ ਨਹੀਂ ਚਾਹੀਦੀ ਸੀ ਜਨਾਬ। ਇਹਨੂੰ ਸਮੇਂ ਸਿਰ ਇਹਦੇ ਤੇ ਕੋਈ ਨਾ ਕੋਈ ਗੱਲਬਾਤ ਸੈਂਟਰ ਗਵਰਨਮੈਂਟ ਨੂੰ ਕਰਨੀ ਚਾਹੀਦੀ ਸੀ। ਨਾ ਤਾਂ ਪੰਜਾਬ ਸਰਕਾਰ ਨੇ ਕੁਝ ਕੀਤਾ, ਕਿਉਂਕਿ ਮੁੱਖ ਮੰਤਰੀ ਸਾਹਿਬ ਮਸ਼ਰੂਫ ਨੇ ਇਲੈਕਸ਼ਨਾਂ ਦੇ ਵਿੱਚ ਦਿੱਲੀ ਦੇ, ਉਹਨਾਂ ਨੂੰ ਤਾਂ ਹੁਣ 2 ਮਹੀਨੇ ਕੁਝ ਪਤਾ ਨਹੀਂ ਪੰਜਾਬ 'ਚ ਕੀ ਚੱਲ ਰਿਹਾ। ਕੱਲ ਪਰਸੋਂ ਰਾਕੇਟ ਲਾਂਚਰ ਸਾਡੇ ਇੱਕ ਕਾਂਗਰਸ ਦੇ ਬੰਦੇ ਦੇ ਘਰ ਵਿੱਚ ਸਿੱਟ ਦਿੱਤਾ ਗਿਆ। ਹਾਂਜੀ, ਸੋ ਮੇਰੇ ਕਹਿਣ ਦਾ ਮਤਲਬ ਡੱਲੇਵਾਲ ਸਾਹਿਬ ਦੇ ਇਸ਼ੂ ਤੇ ਬਹੁਤ ਗੰਭੀਰਤਾ ਦੇ ਨਾਲ ਵਿਚਾਰ ਕਰਨਾ ਚਾਹੀਦਾ ਸੀ, ਜਿਹੜਾ ਕਿ ਸਰਕਾਰ ਨੇ ਬਿਲਕੁਲ ਨਹੀਂ ਕੀਤਾ। ਇਹਦੇ ਵਿੱਚ ਦੋਨੋਂ ਸਰਕਾਰਾਂ ਜ਼ਿੰਮੇਦਾਰ ਨੇ ਔਰ ਅਗਰ ਡੱਲੇਵਾਲ ਸਾਹਿਬ ਨੂੰ ਕੁਝ ਹੋ ਗਿਆ ਤੇ ਪੰਜਾਬ ਦੇ ਕੀ ਦੇਸ਼ ਦੇ ਕਿਸਾਨਾਂ ਨੇ ਬਰਦਾਸ਼ਤ ਨਹੀਂ ਕਰਨਾ ਔਰ ਪੰਜਾਬ ਦੇ ਲੋਕਾਂ ਨੇ ਬਰਦਾਸ਼ਤ ਨਹੀਂ ਕਰਨਾ। ਮੈਂ ਦੁਬਾਰਾ ਫੇਰ ਬੇਨਤੀ ਕਰਨੀ ਚਾਹੁੰਦਾ ਦੋਨਾਂ ਸਰਕਾਰਾਂ ਨੂੰ, ਆਪਦੇ ਫਰਜ਼ਾਂ ਦੀ ਪੂਰਤੀ ਕਰਦਿਆਂ ਹੋਇਆਂ ਤੁਸੀਂ ਡੱਲੇਵਾਲ ਸਾਹਿਬ ਨੂੰ ਬਚਾਉਣ ਦਾ ਕੰਮ ਕਰੋ। ਕਿਤੇ ਅਣਹੋਣੀ ਹੋਗੀ ਤਾਂ ਤੁਹਾਨੂੰ ਨਾ ਪੰਜਾਬ ਦੇ ਲੋਕਾਂ ਨੇ ਮਾਫ ਕਰਨਾ ਹੈ, ਨਾ ਰੱਬ ਨੇ ਮਾਫ ਕਰਨਾ।
ਰਾਜਾ ਜੀ, 307 ਵਰਗੀ ਧਾਰਾਵਾਂ ਲਵਾ ਦਿੱਤੀਆਂ ਗਈਆਂ ਜੋ ਤੁਹਾਡੀ ਸਰਕਾਰ ਸੀ ਨਰਿੰਦਰ ਮੋਦੀ ਨੂੰ ਘੇਰਨ ਦੇ ਮਾਮਲੇ ਦੇ
307 ਦਾ ਜਿਹੜਾ ਪਰਚਾ ਦਰਜ ਕੀਤਾ ਗਿਆ ਕਿਸਾਨਾਂ ਉੱਤੇ, ਪੀਐਮ ਸਿਕਿਉਰਿਟੀ।
ਮੈਂ ਤਾਂ ਦੇਖੋ ਹੁਣ ਮੈਂ ਤਾਂ ਆਪ ਕਹਿੰਦਾ ਕਿ ਇਸ ਤਰ੍ਹਾਂ ਦੀ ਹਨੇਰਗਰਦੀ ਕਦੇ ਨਹੀਂ ਦੇਖੀ ਕਿ ਧਰਨਾ ਕਿਸੇ ਨੇ ਲਾਇਆ ਹੋਵੇ।
ਵਿੱਚ।
ਉਹ ਜੇ ਧਰਨੇ ਦਾ ਵੱਧ ਤੋਂ ਵੱਧ ਇਹ ਹੁੰਦਾ ਕਿ ਸੈਕਸ਼ਨ, ਜੇ ਤੁਸੀਂ ਕੋਈ ਸੜਕ ਘੇਰੀ ਹੈ ਜਾਂ ਕੋਈ ਬੁਲਾਣਾ, ਉਹਦਾ ਤੁਸੀਂ ਐਕਟ ਲਾ ਕੇ FIR ਕਰ ਸਕਦੇ ਹੋ, ਮੈਂ ਨਹੀਂ ਕਹਿੰਦਾ ਨਹੀਂ ਕਰ ਸਕਦੇ। ਲੇਕਿਨ ਇਸ ਤਰ੍ਹਾਂ 307, ਤੁਸੀਂ ਰੋਜ਼ਾਨਾ ਇਹ ਕਹਿੰਦੇ ਹੋ ਕਿ ਪੰਜਾਬ ਹਮਾਰੇ ਬਹੁਤ ਨਜ਼ਦੀਕ ਹੈ, ਪੰਜਾਬ ਕੇ ਕਿਸਾਨ ਬਹੁਤ ਨਜ਼ਦੀਕ ਹੈ, ਮੈਂ ਪੰਜਾਬ ਕੋ ਪਿਆਰ ਕਰਤਾ ਹੂੰ। ਤੁਸੀਂ ਕਦੇ ਗੁਰਦੁਆਰਾ ਸਾਹਿਬ ਜਾ ਕੇ ਇਸ ਤਰ੍ਹਾਂ ਦਾ ਮੁਹਿੰਮ ਛੇੜਦੇ ਹੋ, ਕਦੇ ਪੱਗ ਬੰਨ੍ਹ ਕੇ ਛੇੜਦੇ ਹੋ। ਇਸ ਤਰ੍ਹਾਂ ਪੰਜਾਬੀਆਂ ਨੇ ਤੁਹਾਡੇ ਨੇੜੇ ਨਹੀਂ ਆਉਣਾ। ਪੰਜਾਬ ਦੇ ਕਿਸਾਨ ਤੇ ਜਦੋਂ ਤੁਸੀਂ 307 ਦਾ ਮੁਕੱਦਮਾ ਦਰਜ ਕਰਦੇ ਹੋਗੇ, ਤੁਸੀਂ ਦੱਸ ਦਿਓ, ਅੱਜ ਤਾਈਂ ਕਾਂਗਰਸ ਪਾਰਟੀ ਨੂੰ ਬਥੇਰੇ ਵਾਰੀ ਰਾਹੁਲ ਗਾਂਧੀ ਨੂੰ ਲੋਕਾਂ ਨੇ ਘੇਰਿਆ, ਬਥੇਰੇ ਵਾਰੀ ਸ਼੍ਰੀਮਤੀ ਸੋਨੀਆ ਗਾਂਧੀ ਨੂੰ ਲੋਕਾਂ ਨੇ ਘੇਰਿਆ, ਲੇਕਿਨ ਤੁਸੀਂ ਦੱਸ ਦਿਓ, ਇਸ ਤਰ੍ਹਾਂ ਦੀ ਇੱਕ ਸਿੰਗਲ ਉਦਾਹਰਨ ਦੇ ਦਿਓ ਨਾ। ਕਿਸਾਨਾਂ ਤੇ ਤਾਂ ਕਰਨਾ ਕੀ ਹੈ, ਕਿਸੇ ਇੰਡੀਵਿਜੂਅਲ ਤੇ ਵੀ ਨਹੀਂ। ਹਾਲਾਂਕਿ ਸਾਡੀ ਪਾਰਟੀ ਦੇ ਲੀਡਰਾਂ ਨੇ ਤਾਂ, ਕਿੱਡਾ ਵਿਸ਼ਾਲ ਹਿਰਦਾ ਹੋਏਗਾ ਰਾਹੁਲ ਗਾਂਧੀ ਦਾ, ਪ੍ਰਿਯੰਕਾ ਗਾਂਧੀ ਦਾ, ਕਿ ਆਪਣੇ ਪਿਤਾ ਦੇ ਕਾਤਲਾਂ ਨੂੰ ਹੀ ਮਾਫੀ ਦੇਤੀ। ਇਸ ਤੋਂ ਵੱਡਾ ਵਿਸ਼ਾਲ ਹਿਰਦਾ ਕੀ ਹੋਏਗਾ? ਤੇ ਤੁਸੀਂ ਉਹਨਾਂ ਤੇ 307 ਲਾਤੀ ਜਿਨ੍ਹਾਂ ਨੇ ਵਿਚਾਰੇ ਨੇ ਸੜਕ ਤੇ ਬੈਠ ਕੇ ਆਪਦੇ ਮੰਗਾਂ ਦੀ ਗੱਲ ਕਰ ਰਹੇ ਸਨ। ਮਾੜੀ ਗੱਲ ਹੈ, ਇਹ ਹਟਾਉਣੀ ਚਾਹੀਦੀ ਹੈ। ਮੈਂ ਇਹ ਮੰਗ ਕਰਦਾ ਕਿ ਪੰਜਾਬ ਦੀ ਸਰਕਾਰ ਨੂੰ, ਔਰ ਪੰਜਾਬ ਸਰਕਾਰ ਦਾ ਵੀ ਇਸ ਗੱਲ 'ਚ ਕਸੂਰ ਹੈ ਕਿ ਉਹਨਾਂ ਨੂੰ ਰਜਿਸਟਰਡ ਨਹੀਂ ਕਰਨਾ ਚਾਹੀਦਾ ਸੀ 307 ਦਾ ਮੁਕੱਦਮਾ ਆਪਦੇ ਕਿਸਾਨਾਂ ਦੇ ਖਿਲਾਫ, ਕਿਉਂਕਿ ਅਗਰ ਬਣਦਾ ਹੀ ਨਹੀਂ, ਕਰਨਾ ਤਾਂ ਪੰਜਾਬ ਪੁਲਿਸ ਨੇ ਹੈ, ਅਗਰ ਮੁਕੱਦਮਾ ਬਣਦਾ ਹੀ ਨਹੀਂ ਆ ਤਾਂ ਉਹ ਕਿੱਦਾਂ ਰਜਿਸਟਰ ਕਰ ਲਿਆ ਗਿਆ? Thank you.
ਠੀਕ ਹੈ, thank you.
Sir, ਕਿਹੜੇ ਮੁੱਦੇ ਕਿਹੜੇ ਮੁੱਦੇ ਸੀਗੇ ਐਸੇ ਜਿਹੜੇ ਸ਼ਹਿਰ ਦੇ ਵਿੱਚ ਡਿਵੈਲਪਮੈਂਟ ਹੋਣੀ?
ਸੋ ਅੱਜ ਜਿਹੜੇ ਦੋ ਮੇਜਰ ਇਸ਼ੂਜ਼ ਮੈਂ ਤੇ ਸਾਡੇ ਐਮਪੀ ਸਰਦਾਰ ਅਮਰ ਸਿੰਘ ਜੀ ਨੇ ਚੱਕੇ, ਵਨ is smart city ਦੇ ਵਾਸਤੇ ਜਿਹੜਾ 950 ਕਰੋੜ ਰੁਪਇਆ ਆਇਆ, 950 ਕਰੋੜ ਰੁਪਇਆ ਆਇਆ, ਉਹਦੇ ਤੇ ਅਸੀਂ ਸਮੀਖਿਆ ਕੀਤੀ। ਉਹਦੇ ਵਿੱਚ ਤਕਰੀਬਨ 150 ਕਰੋੜ ਰੁਪਏ ਦੇ ਜਿਹੜੇ ਪ੍ਰੋਜੈਕਟ ਹੈਗੇ ਨੇ, ਉਹ ਪ੍ਰੋਸੈਸ ਹੈਗੇ ਨੇ, ਜਿਨ੍ਹਾਂ ਨੂੰ ਅਸੀਂ ਚੈੱਕ ਕਰਾਂਗੇ। ਔਰ ਅਸੀਂ ਨਾਲ ਹੀ ਨਾਲ ਬੁੱਢਾ ਨਾਲਾ ਜਿਹੜਾ ਉਹ 650 ਕਰੋੜ ਰੁਪਇਆ ਆਇਆ, ਨਾਲ ਹੀ ਨਾਲ ਉਹ ਸਮੀਖਿਆ ਕਰਨ ਤੋਂ ਬਾਅਦ ਅਸੀਂ ਇਹ ਵੀ ਕਿਹਾ ਕਿ ਇਹਨਾਂ ਤੇ ਅਸੀਂ ਸੈਟੀਸਫਾਈਡ ਨਹੀਂ ਆ। ਅਸੀਂ ਇਹਦੇ ਬਾਰੇ ਡੀਸੀ ਸਾਹਿਬ ਨੂੰ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ, ਜਿਵੇਂ ਸਮਾਰਟ ਸਿਟੀ ਤੇ ਤਾਂ 29 ਤਰੀਕ ਦਾ ਅਸੀਂ ਫਾਈਨਲਾਈਜ਼ ਮੇਰਾ ਖਿਆਲ ਟਾਈਮ ਕਰ ਰਹੇ ਹਾਂ, ਬੁੱਢਾ ਨਾਲੇ ਤੇ ਵੀ ਇਸੇ ਤਰ੍ਹਾਂ ਕੇਵਲ ਬੁੱਢੇ ਨਾਲੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮੀਟਿੰਗ ਹੋਏਗੀ, ਕਿਉਂਕਿ ਬਹੁਤ ਸਾਰੀਆਂ ਕਮੀਆਂ ਪੇਸ਼ੀਆਂ ਪਾਈਆਂ ਗਈਆਂ। ਪੋਲਿਊਸ਼ਨ ਬੋਰਡ ਦੇ ਉਹਦੇ ਵਿੱਚ ਐਸਸੀ ਵੀ ਆਏ ਸਨ, ਉਹਦੇ ਚ ਕਾਫੀ ਲੂਪਹੋਲ ਹੈਗੇ ਆ ਔਰ ਮੈਂ ਤੇ ਅਮਰ ਸਿੰਘ ਜੀ ਨੇ ਕਿਹਾ ਕਿ ਇਹਦੇ ਤੇ ਅਸੀਂ ਦੁਬਾਰਾ ਮੀਟਿੰਗ ਆਉਣ ਵਾਲੇ ਹਫਤੇ ਦੇ ਵਿੱਚ ਕਰਾਂਗੇ। ਔਰ ਐਨਜੀਓ ਦੇ ਲੋਕ ਵੀ ਸਨ, ਕਰਨਲ ਗਿੱਲ ਸਾਹਿਬ ਵਗੈਰਾ, ਤਲਵਾਰ ਸਾਹਿਬ, ਹਰੀ ਸਾਰੇ। ਸੋ ਨਾਲ ਹੀ ਨਾਲ ਵੱਡਾ ਇੱਕ ਜਿਹੜਾ ਰੂਰਲ ਡਿਵੈਲਪਮੈਂਟ ਜਿਹੜਾ ਮਨਰੇਗਾ ਹੈ, ਇਹਦੇ ਵਿੱਚ ਘੱਟੋ ਘੱਟ 1 ਲੱਖ ਜਿਹੜੇ ਹਾਊਸ ਹੋਲਡਸ ਜਿਹੜਾ ਹੈਗਾ ਰਜਿਸਟਰ ਹੈਗਾ, ਲੇਕਿਨ ਇਹ 50% ਲੋਕਾਂ ਨੂੰ ਹੀ ਕੇਵਲ ਰੋਜ਼ਗਾਰ ਦੇ ਰਹੇ ਨੇ ਉਹਦੇ ਵਿੱਚੋਂ, ਤੇ 100 ਦਿਨ ਦਾ ਰੋਜ਼ਗਾਰ ਕੇਵਲ 1% ਲੋਕ ਹੀ ਪਾ ਰਹੇ ਨੇ। ਉਹ ਅਸੀਂ ਆਖਿਆ ਵੀ ਇਹਦੇ ਤੇ ਸਾਨੂੰ ਇਸ ਜਿਹੜਾ ਮਨਰੇਗਾ ਤੇ ਸਾਨੂੰ ਭਈ ਘੱਟੋ ਘੱਟ 90,000 ਹਾਊਸ ਹੋਲਡ ਨੂੰ ਕੰਮ ਮਿਲਣਾ ਚਾਹੀਦਾ, ਤੇ ਜਿਹੜਾ 100 ਦਿਨ ਦਾ ਰੋਜ਼ਗਾਰ ਹੈਗਾ ਉਹ ਤਕਰੀਬਨ 60-70% ਲੋਕਾਂ ਨੂੰ ਤਾਂ ਮਿਲਣਾ ਚਾਹੀਦਾ, 80%। ਵੈਸੇ ਤਾਂ ਸਕੀਮ ਹੈ ਵੀ 100% ਨੂੰ ਮਿਲੇ। ਔਰ ਇਹਦੇ ਵਿੱਚ ਜਿਹੜਾ ਬੇਰੋਜ਼ਗਾਰੀ ਭੱਤਾ ਹੁੰਦਾ ਹੈ, ਉਹ ਇੱਕ ਵੀ ਬੰਦੇ ਨੂੰ ਅੱਜ ਤੱਕ, ਕਿਉਂਕਿ ਉਹਦੀ ਵਿਚਾਰੇ ਦੀ ਐਪਲੀਕੇਸ਼ਨ ਨਹੀਂ ਲਈ ਜਾਂਦੀ, ਉਹਨੂੰ ਸੁਣਿਆ ਨਹੀਂ ਜਾਂਦਾ, ਤੇ ਬੇਰੋਜ਼ਗਾਰੀ ਭੱਤੇ ਦਾ ਉਹ ਇਹਨਾਂ ਨੇ ਉਡਾ ਹੀ ਰੱਖਿਆ। ਸੋ ਇਹ ਤਮਾਮ ਸਾਰੀਆਂ ਗੱਲਾਂ ਤੇ ਔਰ ਵੈਰੀ ਇੱਕ ਜਿਹੜੀ ਸਰਵ ਸਿੱਖਿਆ ਅਭਿਆਨ ਜਿਹੜਾ ਦੇ ਤਹਿਤ ਆਪਾਂ ਜਿਹੜੀਆਂ ਖਾਣਾ ਬਣਦਾ ਹੈ ਸਕੂਲਾਂ ਦੇ ਵਿੱਚ, ਮਿਡ ਡੇ ਮੀਲ, ਉਹ ਵੀ ਅਸੀਂ ਗੁਜ਼ਾਰਿਸ਼ ਕੀਤੀ ਹੈ ਮੈਂ ਤੇ ਡਾਕਟਰ ਸਾਹਿਬ ਨੇ ਕਿ ਖਾਣਾ ਰਿਫਾਈਨਡ ਆਇਲ ਦੇ ਵਿੱਚ ਅਗਰ ਨਾ ਦਿੱਤਾ ਜਾਵੇ ਤਾਂ ਅੱਛਾ ਹੋਏਗਾ, ਤਾਂ ਜੋ ਲੋਕਾਂ ਨੂੰ ਸਰਸੋਂ ਦਾ ਜਿਹੜਾ ਤੇਲ ਹੈ, ਮਸਟਰਡ ਆਇਲ ਦੇ ਵਿੱਚ ਉਹ ਪਕਾਇਆ ਜਾਵੇ। ਸੋ ਇਹੋ ਜਿਹੀਆਂ ਬਹੁਤ ਸਾਰੀਆਂ ਹੋਰ ਗੱਲਾਂ ਹੈ ਜਿਹੜੀਆਂ ਅਲੱਗ-ਅਲੱਗ ਜਿਹੜੀਆਂ ਸਕੀਮਸ ਦੇ ਵਿੱਚ ਅਸੀਂ ਲੋਕਾਂ ਨੇ ਕੀਤੀਆਂ, ਜਿਵੇਂ ਕਿ ਬਹੁਤ ਸਾਰੇ ਸਾਡੇ ਜਿਹੜੇ ਸਕਿੱਲ ਡਿਵੈਲਪਮੈਂਟ ਦੇ ਉਹ ਸਾਡੇ ਸਕਿੱਲ ਸੈਂਟਰਸ ਹੈ ਰੂਰਲ, ਉਹ ਖਾਲੀ ਪਏ ਹੈ। ਜਿਵੇਂ 13 ਹੈ ਸਾਡੇ ਕੋਲੇ, ਉਹ 5 ਹੀ ਹੈ ਤੇ ਦੂਜੇ ਖਾਲੀ ਪਏ ਆ। ਅਸੀਂ ਆਖਿਆ ਉਹ ਐਮਐਸਐਮਈ ਨਾਲ ਤੁਸੀਂ ਗੱਲ ਕਰੋ, ਲੁਧਿਆਣੇ ਦੀ ਇੰਡਸਟਰੀ ਨਾਲ ਗੱਲ ਕਰੋ, ਗੱਲ ਕਰਕੇ ਉੱਥੇ ਐਮਐਸਐਮਈਜ਼ ਨੂੰ ਰੋਜ਼ ਇੰਪਲੋਇਮੈਂਟ ਵਾਸਤੇ ਬੰਦੇ ਚਾਹੀਦੇ ਹੈ। ਸੋ ਉਹਨਾਂ ਨਾਲ ਗੱਲਬਾਤ ਕਰਕੇ ਅਸੀਂ ਤਾਂ ਜੋ ਹੈ ਉਹ ਜਿਹੜੇ ਹੈ ਖਾਲੀ ਪਏ ਖੰਡਰ ਬਣੇ ਹੈ, ਸੋ ਉਹ ਨਾ ਬਣਨ ਤੇ ਉੱਥੇ ਕੰਮ ਚੱਲੇ ਤੇ ਲੋਕਾਂ ਨੂੰ ਰੋਜ਼ਗਾਰ ਮਿਲ ਸਕਦਾ ਹੈ। ਇਹੀ ਸਰ ਉਹ ਕਿਹੜਾ ਕਲਸਟਰ ਸੀਗਾ, ਧਾਂਦਰਾ ਕਲਸਟਰ ਹੈ, ਉੱਥੇ ਕਰੋੜਾਂ ਰੁਪਈਆ ਲੱਗਿਆ ਹੈ ਉਹ, ਲੇਕਿਨ ਬਿਲਡਿੰਗ ਬੰਦ ਪਈ ਹੈ ਮਗਰਲੇ 3 ਸਾਲਾਂ ਤੋਂ। ਹੁਣ ਅਸੀਂ ਇਹ ਕਿਹਾ ਕਿ ਧਾਂਦਰਾ ਕਲਸਟਰਸ ਨੂੰ ਆਉਣ ਵਾਲੇ ਮਹੀਨੇ ਦੇ ਵਿੱਚ ਵਿੱਚ ਡੀਸੀ ਸਾਹਿਬ ਚਲਾਓ। ਇੰਨੀ ਵੱਡੀ ਬਿਲਡਿੰਗ ਬਣਾਈ ਹੈ ਉੱਥੇ, ਮੈਰਿਜ ਪੈਲੇਸਿਸ ਬਣੇ ਹੈ, ਸਟੇਡੀਅਮਸ ਬਣੇ ਹੈ, ਹੋਰ ਚੀਜ਼ਾਂ ਬਣੀਆਂ। ਸੋ ਉੱਥੋਂ ਪੈਸੇ ਆ ਸਕਦੇ ਸੀ, ਆਮਦਨ ਆ ਸਕਦੀ ਸੀ ਇਹਨਾਂ 3 ਸਾਲਾਂ ਦੇ ਵਿੱਚ ਵਿੱਚ। ਉਹਦੀ ਇੱਕ ਵਾਰੀ ਆਕਸ਼ਨ ਹੋ ਗਈ ਸੀ, ਲੇਕਿਨ ਆਕਸ਼ਨ ਦੇ ਵਿੱਚ ਉਸ ਹਿਸਾਬ ਨਾਲ ਜੇ ਆਕਸ਼ਨ ਦੇ ਪੈਸੇ ਲਾਈਏ ਤਾਂ ਅੱਜ ਕਰੋੜਾਂ ਰੁਪਏ ਦਾ ਸਾਡਾ ਨੁਕਸਾਨ ਹੋ ਗਿਆ। ਔਰ ਇਹਨਾਂ ਨੇ ਆਪ ਲਿਖਿਆ ਉਹਦੇ ਵਿੱਚ ਕਿ ਉਹ ਖੰਡਰ ਬਣ ਜਾਏਗਾ ਜੇ ਉਹਨੂੰ ਯੂਜ਼ ਨਾ ਕੀਤਾ ਗਿਆ। ਤੇ ਉਹ ਧਾਂਦਰਾ ਕਲਸਟਰਸ ਨੂੰ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਵਿਜ਼ਿਟ ਵੀ ਕਰਾਂਗੇ, ਮੈਂ ਤੇ ਡਾਕਟਰ ਸਾਹਿਬ, ਤੇ ਉਹਨੂੰ ਚਲਾਉਣ ਦੀ ਵੀ ਅਸੀਂ ਗੱਲ ਕੀਤੀ ਹੈ। ਸੋ ਬਹੁਤ ਸਾਰੀਆਂ ਜਿਹੜੇ ਹੋਰ ਮਨਰੇਗਾ ਦੇ ਤਹਿਤ, ਹੈਲਥ ਮਿਸ਼ਨ ਦੇ ਤਹਿਤ, ਐਨਆਰਐਚਐਮ ਦੇ ਤਹਿਤ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਉਹ ਸਾਨੂੰ ਦੱਸਣਗੇ ਤੇ ਅਸੀਂ, ਮੈਂ ਤੇ ਡਾਕਟਰ ਸਾਹਿਬ, ਅਸੀਂ ਕੇਂਦਰ ਐਨਵਾਇਰਮੈਂਟ ਮਿਨਿਸਟਰ ਨੂੰ ਚਾਹੇ ਮਿਲਣਾ ਹੋਵੇ ਬੁੱਢਾ ਨਾਲਾ ਤੇ, ਚਾਹੇ ਰੂਰਲ ਡਿਵੈਲਪਮੈਂਟ ਮਿਨਿਸਟਰ ਨੂੰ ਮਿਲਣਾ ਹੋਵੇ ਮਨਰੇਗਾ ਦੇ ਇਸ਼ੂਜ਼ ਤੇ, ਉਹਨਾਂ ਤੇ ਜਾ ਕੇ ਅਸੀਂ ਨਾਲ ਨਾਲ ਇਹ ਕੋਆਰਡੀਨੇਸ਼ਨ ਦੇ ਨਾਲ ਅਸੀਂ ਆਪਸੀ ਉਹਦੇ ਨਾਲ ਤਾਲਮੇਲ ਦੇ ਨਾਲ ਅਸੀਂ ਆਉਣ ਵਾਲੇ ਸਮੇਂ 'ਚ ਕੰਮ ਕਰਾਂਗੇ। ਮੈਂ ਜੋਰਵਾਲ ਸਾਹਿਬ ਦਾ ਔਰ ਪੂਰੀ ਐਡਮਿਨਿਸਟ੍ਰੇਸ਼ਨ ਦਾ ਧੰਨਵਾਦ ਕਰਨਾ ਚਾਹੁੰਦਾ, ਬੀਇੰਗ ਏ ਚੇਅਰਮੈਨ ਦਿਸ਼ਾ ਕਮੇਟੀ, ਕਿ ਉਹਨਾਂ ਨੇ ਬੜੀ ਪੇਸ਼ੈਂਸ ਦੇ ਨਾਲ ਸਾਨੂੰ ਸੁਣਿਆ, ਸਾਡੀ ਗੱਲਬਾਤ ਸੁਣੀ ਔਰ ਮੇਰਾ ਖਿਆਲ 11 ਵਜੇ ਤੋਂ ਚੱਲ ਕੇ ਤੇ ਤਕਰੀਬਨ ਹੁਣ ਤੱਕ ਇਹ ਮੀਟਿੰਗ ਚੱਲੀ। ਬੜੀ ਲੰਮੀ ਮੀਟਿੰਗ ਰਹੀ, ਯੂਜ਼ਫੁਲ ਮੀਟਿੰਗ ਰਹੀ ਤੇ ਮੈਨੂੰ ਲੱਗਦਾ ਕਿ ਅਸੀਂ ਆਉਣ ਵਾਲੇ ਸਮੇਂ 'ਚ ਕੋਆਰਡੀਨੇਸ਼ਨ ਦੇ ਨਾਲ ਕੰਮ ਕਰਕੇ ਲੋਕਾਂ ਦੇ ਭਲਾਈ ਦੇ ਔਰ ਪੰਜਾਬ ਦੇ ਡਿਵੈਲਪਮੈਂਟ ਵਾਸਤੇ ਕੰਮ ਕਰਾਂਗੇ।
ਵੜਿੰਗ ਸਾਹਿਬ, ਐਮਰਜੈਂਸੀ ਫਿਲਮ ਰਿਲੀਜ਼ ਹੋਈ ਹੈ, ਉਹਦੇ 'ਚ ਇੰਦਰਾ ਗਾਂਧੀ ਦਾ ਰੋਲ ਉਹਨਾਂ ਨੇ ਤੇ ਕੀਤਾ, ਪੰਜਾਬ 'ਚ ਉਹਦਾ ਵਿਰੋਧ ਹੋ ਰਿਹਾ।
ਸੋ ਗੱਲ ਇਹ ਹੈ ਜੀ, ਪਹਿਲੀ ਗੱਲ ਤਾਂ ਇਹ ਜਿਹੜੀਆਂ ਫਿਲਮਸ ਬਣਾਈਆਂ ਜਾ ਰਹੀਆਂ, ਇਹ ਟੋਟਲ ਏਜੰਡਾ ਜਿਹੜਾ ਬੀਜੇਪੀ ਦਾ ਏਜੰਡਾ ਹੈਗਾ। ਇਹ ਜਾਣ ਬੁੱਝ ਕੇ scripted story by Prime Minister Office, ਉੱਥੋਂ ਸਕ੍ਰਿਪਟਡ ਸਟੋਰੀ ਆਉਂਦੀ ਹੈ, ਫਿਰ ਜਾਣ ਬੁੱਝ ਕੇ ਉਸ ਸਟੋਰੀ ਨੂੰ ਇੰਪਲੀਮੈਂਟ ਕਰਕੇ ਫਿਲਮ ਬਣਾਈ ਜਾਂਦੀ ਹੈ ਤੇ ਜਾਣ ਬੁੱਝ ਕੇ ਕਾਂਗਰਸ ਪਾਰਟੀ ਨੂੰ ਜਾਂ ਕਾਂਗਰਸ ਪਾਰਟੀ ਦੇ ਲੀਡਰ ਸਾਹਿਬਾਨਾਂ ਨੂੰ, ਐਸੋਸੀਏਟ ਜਿਹੜੇ ਸਾਡੇ ਨਾਲ ਹੈ, ਉਹਨਾਂ ਬਾਰੇ ਇਹ ਕਹਾਣੀਆਂ ਚਲਾਈਆਂ ਜਾਂਦੀਆਂ। ਅਸੀਂ ਤਾਂ ਪਹਿਲਾਂ ਹੀ ਕਹਿੰਦੇ ਹਾਂ ਕਿ ਫਿਲਮ ਜਿਹੜੀ ਵੀ ਬਣਦੀ ਹੈ, ਉਹਦੇ 'ਚ ਤਾਂ ਮਸਾਲਾ ਪਾਇਆ ਜਾਂਦਾ ਸੋ that ਲੋਕ ਵੇਖਣ। ਇਹੋ ਜਿਹੀਆਂ ਮੂਵੀਜ਼ ਜਿਹੜੀਆਂ ਆਉਂਦੀਆਂ, ਇਹਦੇ ਨਾਲ ਲੋਕਾਂ 'ਚ ਮੈਨੂੰ ਲੱਗਦਾ ਹੈ ਕਿ ਮਾਹੌਲ ਖਰਾਬ ਹੁੰਦਾ ਹੈ ਦੇਸ਼ ਦਾ, ਆਪਸ 'ਚ ਨਫ਼ਰਤ ਵੱਧਦੀ ਹੈ, ਜਿਹਦਾ ਕੋਈ ਸਮਾਜ ਨੂੰ, ਸਿਸਟਮ ਨੂੰ ਫਾਇਦਾ ਨਹੀਂ ਹੁੰਦਾ। ਸੈਂਸਰ ਬੋਰਡ ਨੂੰ ਇਹਦੇ ਵੱਲ ਗੌਰ ਫਰਮਾਉਣਾ ਚਾਹੀਦਾ ਹੈ ਔਰ ਕੇਂਦਰ ਸਰਕਾਰ ਨੂੰ ਵੀ, ਕਿਉਂਕਿ ਅਗਰ ਦੇਸ਼ ਦੇ ਅੰਦਰ ਇਸ ਤਰ੍ਹਾਂ ਦਾ ਨਫ਼ਰਤ ਦਾ ਮਾਹੌਲ ਹੋਏਗਾ ਤਾਂ ਫਿਰ ਇਹ ਦੇਸ਼ ਚੱਲ ਨਹੀਂ ਪਾਏਗਾ। ਦੇਸ਼ ਦੇ ਵਿੱਚ ਬਹੁਤ ਸਾਰੀਆਂ ਜਾਤਾਂ ਦੇ ਲੋਕ, ਬਹੁਤ ਸਾਰੇ ਧਰਮਾਂ ਦੇ ਲੋਕ, ਬਹੁਤ ਸਾਰੀਆਂ ਪਾਰਟੀਆਂ ਨਾਲ ਤਾਲੁਕਾਤ ਰੱਖਣ ਵਾਲੇ। ਹੁਣ ਕੱਲ੍ਹ ਨੂੰ ਮੋਦੀ ਸਾਹਿਬ ਤੋਂ ਬਾਅਦ ਕੋਈ ਮੋਦੀ ਸਾਹਿਬ ਦੀ ਇੱਕ ਮੂਵੀ ਬਣਾ ਦੇ ਐਂਡ ਦੇਸ਼ ਦੇ ਪ੍ਰਾਈਮ ਮਿਨਿਸਟਰ ਦੀ ਮੂਵੀ ਬਣਾਉਣੀ, ਬਹੁਤ ਸਾਰੇ ਲੋਕ ਕਿਸੇ ਤੋਂ ਪ੍ਰਭਾਵਿਤ ਹੁੰਦੇ ਆ, ਕਿਸੇ ਤੋਂ ਨਹੀਂ ਹੁੰਦੇ, ਪਰ ਸਕ੍ਰਿਪਟਡ ਸਟੋਰੀ ਬਣਾ ਕੇ ਤੁਸੀਂ ਅਗਰ ਇਸ ਤਰ੍ਹਾਂ ਕਰੋਗੇ, ਮੈਨੂੰ ਲੱਗਦਾ ਇਹ ਗੱਲ ਚੰਗੀ ਨਹੀਂ ਹੈ, ਚਾਹੇ ਉਹ ਪ੍ਰਾਈਮ ਮਿਨਿਸਟਰ ਕਿਸੇ ਵੀ ਪਾਰਟੀ ਦਾ ਹੋਵੇ। ਸੋ ਬਾਕੀ ਕੰਗਣਾ ਜੀ ਤਾਂ she is poplar, ਇਸ ਤਰ੍ਹਾਂ ਦੀਆਂ ਗੱਲਾਂ ਕਰਨ ਚੋਂ ਤਾਂ ਉਹਨਾਂ ਨੂੰ ਤਾਂ ਪੰਜਾਬ ਦੇ ਕਿਸਾਨਾਂ ਤੇ ਵੀ ਵਿਸ਼ਵਾਸ ਨਹੀਂ, ਪੰਜਾਬ ਦੇ ਲੋਕਾਂ ਤੇ ਵੀ ਵਿਸ਼ਵਾਸ ਨਹੀਂ। ਸੋ ਕਈ ਲੋਕ ਲਾਈਮਲਾਈਟ 'ਚ ਰਹਿਣ ਦੀ ਆਦਤ ਹੁੰਦੀ ਹੈ। ਸੋ ਬਿਲਕੁਲ ਇਹਦੇ ਤੇ ਇਹਨਾਂ ਨੂੰ ਕੋਈ ਨਾ ਕੋਈ ਇਤਰਾਜ਼ ਕਰਨਾ ਚਾਹੀਦਾ ਸੀ। ਗਲਤ ਸਟੋਰੀ ਪ੍ਰਾਈਮ ਮਿਨਿਸਟਰ ਦੀ ਨਹੀਂ ਦਿਖਾ ਸਕਦਾ, ਉਹ ਫਿਲਮਾਂ ਤਾਂ ਬਣਦੀਆਂ ਰਹਿੰਦੀਆਂ ਜੀ। ਗਲਤ ਸਟੋਰੀ ਕਿਸੇ ਵਿਅਕਤੀ ਵਿਸ਼ੇਸ਼ ਦੀ ਆਮ ਗੱਲ ਕਰਦੇ ਹੋ ਤਾਂ ਠੀਕ ਹੈ, ਲੇਕਿਨ ਕਿਸੇ ਪ੍ਰਾਈਮ ਮਿਨਿਸਟਰ ਰਹੇ ਬੰਦੇ ਦੀ ਤੁਸੀਂ ਇਸ ਤਰ੍ਹਾਂ ਕਰੋ ਤਾਂ ਮਾੜੀ ਗੱਲ ਹੈ।
ਸਰ, ਖਨੌਰੀ ਬਾਰਡਰ ਤੇ 111 ਕਿਸਾਨ ਜਿਹੜੇ ਮਰਨ ਵਰਤ ਤੇ ਬੈਠੇ ਨੇ, ਪਹਿਲਾਂ ਡੱਲੇਵਾਲ ਸਾਹਿਬ ਵੀ ਬੈਠੇ ਸੀਗੇ, ਉਹਦੇ ਬਾਰੇ ਤੁਸੀਂ ਕੀ ਕਹਿਣਾ?
ਰਾਜਾ ਜੀ, ਅੱਜ 307,
ਹਾਂਜੀ, ਇਹ ਨੌਬਤ ਆਉਣੀ ਨਹੀਂ ਚਾਹੀਦੀ ਸੀ ਜਨਾਬ। ਇਹਨੂੰ ਸਮੇਂ ਸਿਰ ਇਹਦੇ ਤੇ ਕੋਈ ਨਾ ਕੋਈ ਗੱਲਬਾਤ ਸੈਂਟਰ ਗਵਰਨਮੈਂਟ ਨੂੰ ਕਰਨੀ ਚਾਹੀਦੀ ਸੀ। ਨਾ ਤਾਂ ਪੰਜਾਬ ਸਰਕਾਰ ਨੇ ਕੁਝ ਕੀਤਾ, ਕਿਉਂਕਿ ਮੁੱਖ ਮੰਤਰੀ ਸਾਹਿਬ ਮਸ਼ਰੂਫ ਨੇ ਇਲੈਕਸ਼ਨਾਂ ਦੇ ਵਿੱਚ ਦਿੱਲੀ ਦੇ, ਉਹਨਾਂ ਨੂੰ ਤਾਂ ਹੁਣ 2 ਮਹੀਨੇ ਕੁਝ ਪਤਾ ਨਹੀਂ ਪੰਜਾਬ 'ਚ ਕੀ ਚੱਲ ਰਿਹਾ। ਕੱਲ ਪਰਸੋਂ ਰਾਕਟ ਲਾਂਚਰ ਸਾਡੇ ਇੱਕ ਕਾਂਗਰਸ ਦੇ ਬੰਦੇ ਦੇ ਘਰ ਵਿੱਚ ਸਿੱਟ ਦਿੱਤਾ ਗਿਆ। ਹਾਂਜੀ, ਸੋ ਮੇਰੇ ਕਹਿਣ ਦਾ ਮਤਲਬ ਡੱਲੇਵਾਲ ਸਾਹਿਬ ਦੇ ਇਸ਼ੂ ਤੇ ਬਹੁਤ ਗੰਭੀਰਤਾ ਦੇ ਨਾਲ ਵਿਚਾਰ ਕਰਨਾ ਚਾਹੀਦਾ ਸੀ, ਜਿਹੜਾ ਕਿ ਸਰਕਾਰ ਨੇ ਬਿਲਕੁਲ ਨਹੀਂ ਕੀਤਾ। ਇਹਦੇ ਵਿੱਚ ਦੋਨੋਂ ਸਰਕਾਰਾਂ ਜ਼ਿੰਮੇਦਾਰ ਨੇ ਔਰ ਅਗਰ ਡੱਲੇਵਾਲ ਸਾਹਿਬ ਨੂੰ ਕੁਝ ਹੋ ਗਿਆ ਤੇ ਪੰਜਾਬ ਦੇ ਕੀ ਦੇਸ਼ ਦੇ ਕਿਸਾਨਾਂ ਨੇ ਬਰਦਾਸ਼ਤ ਨਹੀਂ ਕਰਨਾ ਔਰ ਪੰਜਾਬ ਦੇ ਲੋਕਾਂ ਨੇ ਬਰਦਾਸ਼ਤ ਨਹੀਂ ਕਰਨਾ। ਮੈਂ ਦੁਬਾਰਾ ਫੇਰ ਬੇਨਤੀ ਕਰਨੀ ਚਾਹੁੰਦਾ ਦੋਨਾਂ ਸਰਕਾਰਾਂ ਨੂੰ, ਆਪਦੇ ਫਰਜ਼ਾਂ ਦੀ ਪੂਰਤੀ ਕਰਦਿਆਂ ਹੋਇਆਂ ਤੁਸੀਂ ਡੱਲੇਵਾਲ ਸਾਹਿਬ ਨੂੰ ਬਚਾਉਣ ਦਾ ਕੰਮ ਕਰੋ। ਕਿਤੇ ਅਣਹੋਣੀ ਹੋਗੀ ਤਾਂ ਤੁਹਾਨੂੰ ਨਾ ਪੰਜਾਬ ਦੇ ਲੋਕਾਂ ਨੇ ਮਾਫ ਕਰਨਾ ਹੈ, ਨਾ ਰੱਬ ਨੇ ਮਾਫ ਕਰਨਾ।
ਰਾਜਾ ਜੀ, 307 ਵਰਗੀ ਧਾਰਾਵਾਂ ਲਵਾ ਦਿੱਤੀਆਂ ਗਈਆਂ ਜੋ ਤੁਹਾਡੀ ਸਰਕਾਰ ਸੀ ਨਰਿੰਦਰ ਮੋਦੀ ਨੂੰ ਘੇਰਨ ਦੇ ਮਾਮਲੇ ਦੇ ਵਿੱਚ।
307 ਦਾ ਜਿਹੜਾ ਪਰਚਾ ਦਰਜ ਕੀਤਾ ਗਿਆ ਕਿਸਾਨਾਂ ਉੱਤੇ, ਪੀਐਮ ਸਿਕਿਉਰਿਟੀ।
ਮੈਂ ਤਾਂ ਦੇਖੋ ਹੁਣ ਮੈਂ ਤਾਂ ਆਪ ਕਹਿੰਦਾ ਕਿ ਇਸ ਤਰ੍ਹਾਂ ਦੀ ਹਨੇਰਗਰਦੀ ਕਦੇ ਨਹੀਂ ਦੇਖੀ ਕਿ ਧਰਨਾ ਕਿਸੇ ਨੇ ਲਾਇਆ ਹੋਵੇ। ਉਹ ਜੇ ਧਰਨੇ ਦਾ ਵੱਧ ਤੋਂ ਵੱਧ ਇਹ ਹੁੰਦਾ ਕਿ ਸੈਕਸ਼ਨ, ਜੇ ਤੁਸੀਂ ਕੋਈ ਸੜਕ ਘੇਰੀ ਹੈ ਜਾਂ ਕੋਈ ਬੁਲਾਣਾ, ਉਹਦਾ ਤੁਸੀਂ ਐਕਟ ਲਾ ਕੇ FIR ਕਰ ਸਕਦੇ ਹੋ, ਮੈਂ ਨਹੀਂ ਕਹਿੰਦਾ ਨਹੀਂ ਕਰ ਸਕਦੇ, ਲੇਕਿਨ ਇਸ ਤਰ੍ਹਾਂ 307 ਤੁਸੀਂ ਰੋਜ਼ਾਨਾ ਇਹ ਕਹਿੰਦੇ ਹੋ ਕਿ ਪੰਜਾਬ ਹਮਾਰੇ ਬਹੁਤ ਨਜ਼ਦੀਕ ਹੈ, ਪੰਜਾਬ ਕੇ ਕਿਸਾਨ ਬਹੁਤ ਨਜ਼ਦੀਕ ਹੈ, ਮੈਂ ਪੰਜਾਬ ਕੋ ਪਿਆਰ ਕਰਤਾ ਹੂੰ। ਤੁਸੀਂ ਕਦੇ ਗੁਰਦੁਆਰਾ ਸਾਹਿਬ ਜਾ ਕੇ ਇਸ ਤਰ੍ਹਾਂ ਦਾ ਮੁਹਿੰਮ ਛੇੜਦੇ ਹੋ, ਕਦੇ ਪੱਗ ਬੰਨ੍ਹ ਕੇ ਛੇੜਦੇ ਹੋ। ਇਸ ਤਰ੍ਹਾਂ ਪੰਜਾਬੀਆਂ ਨੇ ਤੁਹਾਡੇ ਨੇੜੇ ਨਹੀਂ ਆਉਣਾ। ਪੰਜਾਬ ਦੇ ਕਿਸਾਨ ਤੇ ਜਦੋਂ ਤੁਸੀਂ 307 ਦਾ ਮੁਕੱਦਮਾ ਦਰਜ ਕਰਦੇ ਹੋਗੇ ਤੁਸੀਂ ਦੱਸ ਦਿਓ, ਅੱਜ ਤਾਈਂ ਕਾਂਗਰਸ ਪਾਰਟੀ ਨੂੰ ਬਥੇਰੇ ਵਾਰੀ ਰਾਹੁਲ ਗਾਂਧੀ ਨੂੰ ਲੋਕਾਂ ਨੇ ਘੇਰਿਆ, ਬਥੇਰੇ ਵਾਰੀ ਸ਼੍ਰੀਮਤੀ ਸੋਨੀਆ ਗਾਂਧੀ ਨੂੰ ਲੋਕਾਂ ਨੇ ਘੇਰਿਆ, ਲੇਕਿਨ ਤੁਸੀਂ ਦੱਸ ਦਿਓ, ਇਸ ਤਰ੍ਹਾਂ ਦੀ ਇੱਕ ਸਿੰਗਲ ਉਦਾਹਰਨ ਦੇ ਦਿਓ ਨਾ। ਕਿਸਾਨਾਂ ਤੇ ਤਾਂ ਕਰਨਾ ਕੀ ਹੈ, ਕਿਸੇ ਇੰਡੀਵਿਜੂਅਲ ਤੇ ਵੀ ਨਹੀਂ। ਹਾਲਾਂਕਿ ਸਾਡੀ ਪਾਰਟੀ ਦੇ ਲੀਡਰਾਂ ਨੇ ਤਾਂ ਕਿੱਡਾ ਵਿਸ਼ਾਲ ਹਿਰਦਾ ਹੋਏਗਾ ਰਾਹੁਲ ਗਾਂਧੀ ਦਾ, ਪ੍ਰਿਯੰਕਾ ਗਾਂਧੀ ਦਾ, ਕਿ ਆਪਣੇ ਪਿਤਾ ਦੇ ਕਾਤਲਾਂ ਨੂੰ ਹੀ ਮਾਫੀ ਦੇਤੀ। ਇਸ ਤੋਂ ਵੱਡਾ ਵਿਸ਼ਾਲ ਹਿਰਦਾ ਕੀ ਹੋਏਗਾ? ਤੇ ਤੁਸੀਂ ਉਹਨਾਂ ਤੇ 307 ਲਾਤੀ ਜਿਨ੍ਹਾਂ ਨੇ ਵਿਚਾਰੇ ਨੇ ਸੜਕ ਤੇ ਬੈਠ ਕੇ ਆਪਦੇ ਮੰਗਾਂ ਦੀ ਗੱਲ ਕਰ ਰਹੇ ਸਨ। ਮਾੜੀ ਗੱਲ ਹੈ, ਇਹ ਹਟਾਉਣੀ ਚਾਹੀਦੀ ਹੈ। ਮੈਂ ਇਹ ਮੰਗ ਕਰਦਾ ਕਿ ਪੰਜਾਬ ਦੀ ਸਰਕਾਰ ਨੂੰ, ਔਰ ਪੰਜਾਬ ਸਰਕਾਰ ਦਾ ਵੀ ਇਸ ਗੱਲ 'ਚ ਕਸੂਰ ਹੈ ਕਿ ਉਹਨਾਂ ਨੂੰ ਰਜਿਸਟਰਡ ਨਹੀਂ ਕਰਨਾ ਚਾਹੀਦਾ ਸੀ 307 ਦਾ ਮੁਕੱਦਮਾ ਆਪਦੇ ਕਿਸਾਨਾਂ ਦੇ ਖਿਲਾਫ, ਕਿਉਂਕਿ ਅਗਰ ਬਣਦਾ ਹੀ ਨਹੀਂ, ਕਰਨਾ ਤਾਂ ਪੰਜਾਬ ਪੁਲਿਸ ਨੇ ਹੈ, ਅਗਰ ਮੁਕੱਦਮਾ ਬਣਦਾ ਹੀ ਨਹੀਂ ਆ ਤਾਂ ਉਹ ਕਿੱਦਾਂ ਰਜਿਸਟਰ ਕਰ ਲਿਆ ਗਿਆ?